ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਕੀ ਕਹਿੰਦੇ ਹੁੰਦੇ ਨੇ, ਅੱਜ ਚੱਲੇ ਆ ਪਿੰਡ। ਪਿੰਡ ਜਾਣਾ ਸੀਗਾ ਥੋੜਾ ਜਿਹਾ ਸਾਝਰੇ ਤੇ ਪਿੰਡ ਪੰਚਾਇਤ ਦੇ ਵਿੱਚ ਆਪਾਂ ਪੰਚੀ ਦੇ ਵਿੱਚ ਖੜੇ ਸੀਗੇ ਤੇ ਜਿੱਤ ਗਏ ਸੀਗੇ। ਤੇ ਅੱਜ ਉੱਥੇ ਮੈਨੂੰ ਲੱਗਦਾ ਕੋਈ ਕੰਮ ਲਈ ਬੁਲਾਇਆ ਸੀਗਾ ਬਾਈ ਉਹਨਾਂ ਨੇ, ਤੇ ਮੈਂ ਥੋੜਾ ਜਿਹਾ ਲੇਟ ਤਾਂ ਹੋ ਗਿਆ। ਦੋ ਕੁ ਦਿਨ ਪਹਿਲਾਂ ਵੀਰ ਉਹਨਾਂ ਦਾ ਫੋਨ ਆਇਆ, ਮੇਰੇ ਦਿਮਾਗ ਚੋਂ ਨਿਕਲ ਗਿਆ ਸੀਗਾ ਵੀ ਜਾਣਾ ਉੱਥੇ, ਤੇ ਅੱਜ ਸਵੇਰੇ ਸਵੇਰੇ ਫੋਨ ਆਇਆ ਤੇ ਹੁਣ ਹਿੰਮਤ ਨਾਲ ਜਾਣ ਲੱਗੇ ਆ। ਬਾਕੀ ਆ ਜਾਓ, ਅੱਗੇ ਦਿਖਾਉਂਦੇ ਆ ਤੁਹਾਨੂੰ ਤੁਹਾਡਾ। ਚਲੋ ਵੀ ਮਿੱਤਰੋ ਚੱਲੀਏ। ਤੇ ਕੀ ਕਹਿੰਦੇ ਹੁੰਦੇ ਨੇ, ਮੁੰਡਾ ਕਿੱਧਰ ਸਾਡਾ? ਕਿਹੜੀ 'ਚ ਚੱਲੀਏ? ਇਹ 'ਚ ਚੱਲੀਏ ਕਿ ਉਹ 'ਚ? ਹੈਂ? ਉਹ ਕਾਰਡ ਕੂਡ ਜੇ ਇਹਦਾ ਕਿਹਦੇ 'ਚ ਪਏ ਨੇ? ਬੈਗ 'ਚ ਨੇ। ਲੈ ਵੀ ਮਨ, ਤੇਰੀ ਮੈਚਿੰਗ ਹੋ ਗਈ ਪੂਰੀ, ਓਕੇ ਰਿਪੋਰਟ। ਅਰਸ਼ ਵੀ ਚੱਲੇ ਆ। ਬਸ ਜਾ ਕੇ ਮੁੜੇ ਆਉਣਾ ਆਪਾਂ।
ਤੇ ਕਾਲਾਂ ਮਾਰ ਦੇ ਦਿੱਤੀ 555 ਵਾਲੀਆਂ ਮੈਨੂੰ।
ਤੈਨੂੰ ਮਾਰਾਂ। ਤੇ ਇਹਦੇ ਪਹਿਲਾਂ ਅਲਾਏ ਵੀਲ ਕੱਢਤੇ ਸੀਗੇ, ਜਿਉਂ ਡੈਡੀ ਲੈ ਕੇ ਜਾਂਦਾ ਹੁੰਦਾ ਸੀਗਾ। ਹੁਣ ਆਪਾਂ ਇਹਦੇ ਅਲਾਏ ਵੀਲ ਦੁਬਾਰਾ ਪਾ ਤੇ ਵੀ ਅਲਾਏ ਵੀਲਾਂ ਨਾਲ ਥੋੜੀ ਗੱਲਬਾਤ ਜੀ ਬਣ ਜਾਂਦੀ ਆ। ਧੋਤੀ ਸੀ, ਟਾਇਰ ਟੂਰ ਤਾਂ ਕਰੀ ਨਹੀਂ ਇਹਦੇ।
ਗੇੜਾ ਕੱਢ ਕੇ ਆਂਦਾ ਹੁਣ।
ਅੱਛਾ, ਗੇੜਾ ਕੱਢ ਕੇ ਆਇਆ?
ਮੈਂ ਤਾਂ ਸ਼ੀਸ਼ੇ ਵੀ ਲਪੇਟਤੇ ਸੀ।
ਲੈ, ਉਹ ਅਲਾਏ ਵੀਲ ਮਾਰਦੇ ਆ ਨਾ ਥੋੜੇ ਛਿੱਟੇ ਛੁੱਟੇ। ਕੱਪੜਾ ਜਿਹਾ ਮਾਰ ਲੈਣਾ ਸੀਗਾ। ਆਲਰੇਡੀ ਜਿਵੇਂ ਉਰੇ ਖੜ ਜਾਂਦੇ, ਛਿੱਟੇ ਛੁੱਟੇ ਪੈ ਜਾਂਦੇ ਨੇ, ਨਾਲ ਦੀ ਨਾਲ ਸਾਫ਼ ਕਰ ਲਿਆ ਕਰੋ ਕੱਪੜੇ ਨਾਲ।
ਇੱਕ ਕੱਪੜਾ ਹੱਥ 'ਚ ਹੈ, ਇੱਕ ਕੱਪੜਾ ਹੱਥ 'ਚ ਰਹਿਣਾ ਚਾਹੀਦਾ ਗੱਡੀ 'ਚ।
ਰੱਖਿਆ ਕਰੂਗਾ ਜਾਂ ਛਿੱਟਾ ਪੈ
ਜਾਂ ਐਂ ਕਰੋ, ਬਾਂਹ ਤੇ ਬੰਨ੍ਹ ਲਿਆ ਕਰੋ, ਐਂ ਘਸਾ ਦੀ ਨਾਲ ਦੀ ਨਾਲ ਬਾਂਹ।
ਇੱਥੇ ਬੰਨ੍ਹ ਲਓ ਕੱਪੜਾ, ਬੰਨ੍ਹ ਕੇ ਤੁਸੀਂ ਐਂ ਸਾਫ਼ ਕਰ ਦਿਆ ਕਰੋ, ਠੀਕ ਨੀ? ਤੇ ਤੈਨੂੰ ਮੈਂ ਸੈਂਡ ਕਰਕੇ ਜਾਵਾਂ। ਸਿੱਧੀ। ਆ ਚੱਲਿਆ ਆਪਣਾ ਯੂਕੇ। ਮੈਂ ਕਹਿੰਦਾ ਉਹਨਾਂ ਨੂੰ ਸਾਡੇ ਸਪਲੀਮੈਂਟ ਦੀ ਟੈਨਸ਼ਨ ਨਾ ਲਿਆ ਕਰੋ, ਬਿੱਲ ਕੱਟ ਕੇ ਮੋਹਰ ਲਾ ਕੇ ਭੇਜੀ ਦੀ ਆ ਬਾਹਰ ਸਮਾਨ। ਚੱਕੋ ਮਿੱਤਰੋ, ਤੇ ਅੱਜ ਆਪਾਂ ਕੱਢ ਲਏ ਦੁਬਾਰਾ। ਲੈ ਵੀ ਮਿੱਤਰੋ, ਕਲਾਸ ਕੈਫੇ ਵਾਲਿਆਂ ਦੇ ਕੋਲ ਰੁਕ ਗਏ। ਇੱਥੋਂ ਅਸੀਂ ਕਈ ਵਾਰੀ ਕੌਫੀ ਪੀ ਕੇ ਜਾਂਦੇ ਹੁੰਦੇ, ਕੋਲਡ ਕੌਫੀ ਮੰਗਾਈ ਆ, ਬਹੁਤ ਵਧੀਆ ਕੁਆਲਿਟੀ ਹੁੰਦੀ ਆ ਬਾਈ ਉਹਨਾਂ ਦੀ। ਤੇ ਡੈਡੀ ਨੂੰ ਲਿਆਂਦੀ ਸੀ ਵਾਚ। ਖੁੱਲੀ ਆ?
ਤੰਗ ਆ।
ਤੰਗ ਆ? ਮੈਨੂੰ ਲੱਗਦਾ ਮਸਾਂ ਹੀ ਆਉਂਦੀ ਆ ਨਾ, ਮੈਨੂੰ ਕਿਹਾ ਸੀ ਮੈਨੂੰ, ਗੁੱਟ ਤਕੜਾ ਡੈਡੀ ਦਾ ਥੋੜਾ। ਆਉਂਦੀ ਨਹੀਂ ਮੈਨੂੰ ਲੱਗਦਾ ਨਾ। ਕੋਈ ਨਹੀਂ, ਉਹ ਤਾਂ ਠੀਕ ਕਰਾ ਲੈਣੇ ਆ।
ਥੋੜੇ ਜਿਹੇ ਅੱਗੇ ਨੂੰ।
ਘੈਂਟ ਘੜੀਆਂ ਨੇ ਨਾ ਉਹਨਾਂ ਦੇ। ਇੱਕ ਉਹ ਵਾਈਟ ਕਲਰ ਵਾਲੀ ਲਿਆਂਦੀ, ਉਹ ਬਲਕਾਰ ਨੂੰ ਗਿਫਟ ਕਰਤੀ। ਬਲਕਾਰ ਸਿਆਂ। ਸਰਹਿੰਦ city centre.
ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਸਰਪ੍ਰਾਈਜ਼ ਦੇਣਾ ਤੁਹਾਨੂੰ ਤੇ ਮਿਲਦੇ ਆ ਮੈਂ ਜਲਦੀ ਉਹਦੇ ਲਈ ਵੀ ਤੇ ਬੁਲਾਵਾਂਗੇ ਤੁਹਾਨੂੰ ਜਲਦੀ ਤੋਂ ਜਲਦੀ। ਓਪਨਿੰਗ ਕਰਨ ਲੱਗੇ ਆਪਾਂ ਨਵੀਂ ਉਰੇ ਕੰਮ ਦੀ। ਇੱਕ ਤਾਂ ਸਰਹੰਦ ਸਿਟੀ ਸੈਂਟਰ ਦੇ ਵਿੱਚ ਆਪਾਂ ਸਟੋਰ ਆ ਲਿਆ, ਆਪਣੇ ਜਿਹੜਾ ਪਿੱਛੇ ਸਟੋਰ ਆ, ਉਹ ਹੁਣ ਇਸ ਮਾਰਕੀਟ ਦੇ ਵਿੱਚ ਲੈ ਆਉਣਾ ਆਪਾਂ। ਉਧਰ ਤਿਆਰੀ ਚੱਲਦੀ ਆ ਪਰਲੀ ਸਾਈਡ ਤੇ ਨਾਲ ਇੱਕ ਕੰਮ ਹੋਰ ਸਟਾਰਟ ਕਰ ਦੇਣਾ। ਉਹ ਮਤਲਬ ਮੈਂ ਨਹੀਂ ਸ਼ੁਰੂ ਕਰਨਾ, ਘਰਦਿਆਂ ਨੂੰ ਸ਼ੁਰੂ ਕਰਕੇ ਦੇਣਾ। ਫਿਰ ਬਹੁਤ ਜਲਦੀ ਇਹ ਪਹਿਲਾ ਸਰਪ੍ਰਾਈਜ਼ ਤੁਹਾਨੂੰ ਦੱਸੀ ਆ ਗੱਲਬਾਤ, ਇਹ ਕਿਸੇ ਨੂੰ ਨਹੀਂ ਪਤਾ ਅਜੇ ਤੱਕ ਵੀ ਆਪਾਂ ਕੰਮ ਸ਼ੁਰੂ ਕਰਨ ਲੱਗੇ ਆ। ਤੇ ਆਪਣਾ ਜਿਹੜਾ ਸਪਲੀਮੈਂਟ ਸਟੋਰ ਆ, ਉਹ ਹੁਣ ਸਰਹੰਦ ਸਿਟੀ ਸੈਂਟਰ ਦੇ ਵਿੱਚ ਆਉਣ ਲੱਗਿਆ ਤੇ ਇੱਕ ਨਵਾਂ ਕੰਮ ਸ਼ੁਰੂ ਕਰਨ ਲੱਗੇ ਆ। ਉਹ ਮੈਂ ਨਹੀਂ ਸ਼ੁਰੂ ਕਰਨ ਲੱਗਿਆ, ਉਹ ਮੇਰੇ ਘਰ ਦੇ ਕੋਟ ਵਿਲਾ। ਇਹ ਤੁਹਾਨੂੰ ਅੱਜ ਸਰਪ੍ਰਾਈਜ਼ ਦੇਣ ਲੱਗੇ ਆ। ਦੇਖੋ, ਬਿਲਡਿੰਗ ਤਿਆਰ ਹੋ ਰਹੀ ਆ ਤੇ ਆਪਣਾ ਕੰਮ ਚੱਲ ਰਿਹਾ ਅੰਦਰ। ਇੱਥੇ ਆਪਾਂ ਸਪਲੀਮੈਂਟ ਸਟੋਰ ਕਰ ਦੇਣਾ ਨਾ, ਸ਼ਟਰ 'ਚ ਸਪਲੀਮੈਂਟ ਸਟੋਰ, ਦੂਜੇ ਦੇ ਵਿੱਚ ਤੇ ਕੀ ਕਹਿੰਦੇ ਹੁੰਦੇ ਨੇ ਆਪਣਾ ਇੱਕ ਨਵਾਂ ਕੰਮ, ਉਹਦਾ ਵੀ ਸਰਪ੍ਰਾਈਜ਼ ਜਲਦੀ ਜਲਦੀ ਮਿਲਣਾ। ਦੇਖੋ, ਬਿਲਡਿੰਗ ਸਾਰੀ ਦੇ ਵਿੱਚ ਹੀ ਕੰਮ ਸ਼ੁਰੂ ਕਰਨ ਲੱਗੇ ਆਪਾਂ। ਤੇ ਬਾਕੀ ਉਰੇ ਮਾਰਕੀਟ ਹੈ ਹੀ ਜ਼ਬਰਦਸਤ ਆ ਸਾਰੇ ਉਰੇ ਦੇ, ਮੈਨੂੰ ਲੱਗਦਾ ਖੰਨੇ ਤੋਂ ਵੀ ਬਹੁਤ ਮੁੰਡੇ ਮੰਡੇ ਆਉਂਦੇ ਆ ਉਰੇ। ਤੇ ਜਲਦੀ ਜਲਦੀ ਤਿਆਰ ਹੋ ਜਾਓ ਫਿਰ ਹੁਣ, ਉਦੋਂ ਦੇਖੋ ਕਿੰਨਾ ਮਜ਼ਾ ਆਊਗਾ ਯਾਰ ਤੁਹਾਨੂੰ। ਜਿਵੇਂ ਹੁਣ ਕਈ ਮੁੰਡੇ ਇੱਥੋਂ ਵਿਜ਼ਿਟ ਕਰਕੇ ਲੈ ਕੇ ਜਾਣਾ ਚਾਹੁੰਦੇ ਹੋਇਆ ਕਰਨਗੇ, ਇੱਥੋਂ ਲੈ ਜਾ ਕਰਨਗੇ, ਇੱਥੇ ਟੀਮ ਸਾਂਭੂਗੇ ਆਪਣੀ ਤੇ ਬਾਕੀ ਘਰੇ, ਠੀਕ ਆ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਪ੍ਰੋਜੈਕਟ, ਬਹੁਤ ਵਧੀਆ ਰੇਟ ਲੈ ਕੇ ਆਵਾਂਗੇ। ਨੇ ਪਹੁੰਚ ਚੁੱਕੇ ਆ ਆਰੀਆ ਸਕੂਲ ਦੇ ਵਿੱਚ ਵੀ ਮੈਂ ਪੜ੍ਹਿਆ ਤੇ ਉੱਥੋਂ ਸਿੱਧਾ ਹੀ ਆਪਣੇ ਜਰਗ ਰੋਡ ਜਾਂਦਾ, ਮੇਰੇ ਪਿੰਡ ਨੂੰ ਰਾਹ ਜਾਂਦਾ। ਅੱਗੇ ਹੈਗਾ ਚੀਮਾ ਚੌਂਕ। ਚੀਮਾ ਚੌਂਕ ਤੋਂ ਖੱਬੇ ਹੱਥ ਹੋਣਾ ਆਪਾਂ ਸਪਰਿੰਗਡੇਲ ਸਕੂਲ ਵੱਲ ਨੂੰ। ਬਾਈ ਕਹਿੰਦਾ ਉੱਥੇ ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰਾ ਰਿਹਾ। ਜਿਹੜੇ ਵੀਰ ਨਾਲ ਮੇਰੀ ਯੂਕੇ 'ਚ ਗੱਲ ਹੋਈ ਸੀਗੀ, ਉਸ ਵੀਰ ਦੇ ਮੈਨੂੰ ਲੱਗਦਾ ਜਾਂ ਦੋਸਤ ਜਾਂ ਰਿਸ਼ਤੇਦਾਰ ਨੇ, ਜਿਨ੍ਹਾਂ ਨੂੰ ਆਪਾਂ ਸਪਲੀਮੈਂਟ ਫੜਾਉਣਾ। 22,700 ਰੁਪਿਆ ਪਾਇਆ ਵੀਰ ਨੇ ਆਪਾਂ ਨੂੰ ਤੇ 2 ਮਹੀਨੇ ਦਾ ਟੌਪ ਦਾ ਸਟੈਕ ਬਣਾ ਕੇ ਦਿੱਤਾ, ਜਿਹਦੇ ਵਿੱਚ ਮਸਲ ਟੈਕ ਦੀ ਕ੍ਰੀਏਟਿਨ, ਗਲੂਟਾਮਾਈਨ, ਠੀਕ ਆ, ਸਾਈਜ਼ ਚੱਕਣੇ ਵਾਲਾ ਸਮਾਨ, ZMA, PCTਆਂ ਦੋ, ਮਤਲਬ ਡਬਲ ਡਬਲ ਦੁੱਗਣਾ ਸਮਾਨ ਵਧੀਆ ਭੇਜਿਆ, ਵਧੀਆ ਗਿਫਟ ਬਾਈ ਨੂੰ, ਠੀਕ ਆ। ਜਿਹੜੇ ਵੀਰ ਉੱਥੇ 20-20 ਹਜ਼ਾਰ ਰੁਪਏ ਪ੍ਰੋਟੀਨ ਤੇ ਲਾ ਕੇ ਹਨਾ ਵੀ ਕੁਝ ਬਣਦਾ ਨਹੀਂ, ਤੁਸੀਂ ਬਾਈ 20,000 ਰੁਪਏ ਸਾਨੂੰ ਪਾਓ, 2 ਮਹੀਨੇ ਦਾ ਸਪਲੀਮੈਂਟ। ਦੇਖੋ, ਜੇ ਕੋਈ ਵੀਰ ਮੰਨ ਲਓ ਕੰਮ ਕਰਦਾ, ਉਹ ਕਹਿੰਦਾ ਯਾਰ ਮੈਨੂੰ ਕਮਜ਼ੋਰੀ ਬਹੁਤ ਖਾਂਦੀ ਆ, ਕੰਮ ਨਹੀਂ ਚੱਲਦਾ, 5000 ਦੇ ਵਿੱਚ ਵੀਰੇ ਤੁਹਾਨੂੰ ਟੌਪ ਦਾ ਸਮਾਨ ਭੇਜੂਗਾ 2 ਮਹੀਨੇ ਦਾ, ਜਿਹਦੇ ਵਿੱਚ ਇੱਕ PCT ਪਹਿਲੇ ਮੰਥ ਖਾ ਲਿਓ, ਫਿਰ ਜਿਹੜਾ 2000 2500 ਬਚਦਾ ਉਹਦੇ ਵਿੱਚ ਤੁਹਾਨੂੰ ਅਗਲੇ ਮਹੀਨੇ ਦਾ ਐਡ ਕਰ ਦਾਂਗੇ ਹਨਾ। ਵੀ ਤੁਸੀਂ ਇੱਕ ਵਾਰੀ ਸਟੈਕ ਕਰਵਾ ਕੇ ਦੇਖਿਓ ਸਾਡੇ ਤੋਂ ਐਡ। ਨਾਲੇ ਕੋਈ ਐ ਨਹੀਂ ਵੀ ਉਹ ਸਮਾਨ ਜੇ ਖੁੱਲਾ ਜਿਹਾ ਬਣਾ ਕੇ ਨਾ, ਫੂਡ ਸਪਲੀਮੈਂਟ ਜਿਵੇਂ ਵਿਟਾਮਿਨ, ਓਮੇਗਾ 3, ਟੈਸਟਾ ਬੂਸਟਰ, ਐ ਧੱਕੜ ਚੀਜ਼ਾਂ ਭੇਜਾਂਗੇ ਤੁਹਾਨੂੰ ਪੂਰੀਆਂ। ਚੁੱਕੇ ਆ ਤੇ ਉਹ ਵੀਰ ਆਪਣੇ ਆਏ ਹੋਏ ਨੇ।
ਬਿੱਲ ਸਾਂਭ ਕੇ ਰੱਖਿਓ, ਠੀਕ ਹੈ ਜੀ? ਬਸ ਬਸ ਜੀ, ਧੰਨਵਾਦ ਬਹੁਤ ਬਹੁਤ ਜੀ। ਠੀਕ ਹੈ ਜੀ, ਓਕੇ। ਬਾਬਾ ਜੀ ਫੜ ਕੇ ਲੈ ਕੇ ਗਏ ਨੇ ਸਪਲੀਮੈਂਟ। ਤੇ ਧੰਨਵਾਦ ਵੀਰਾਂ ਦਾ ਯਾਰ ਜਿਹੜੇ ਉੱਥੋਂ ਬੈਠੇ ਹੋ। ਬਾਈ ਨਾ ਰਾਤ ਕਾਲ ਆਈ, ਕਹਿੰਦਾ ਯਾਰ ਪਹਿਲਾਂ ਵੀਰੇ ਵੀਡੀਓ ਕਾਲ ਤੇ ਗੱਲ ਕਰਾ ਵੀ ਬੰਦਾ ਉਹੀ ਆ। ਤੇ ਉਹਨੇ ਫਿਰ ਬਾਈ ਨਾਲ ਮੈਂ ਵੀਡੀਓ ਕਾਲ ਤੇ ਗੱਲ ਕਰੀ, ਬਾਈ ਖੁਸ਼ ਬਹੁਤ ਹੋਇਆ। ਤੇ ਬਿਲਕੁਲ ਯਾਰ ਕੋਈ ਰੌਲਾ ਨਹੀਂ ਹੁੰਦਾ ਬਾਈ ਯਾਰ, ਕਨਫਰਮ ਕਰਨਾ ਬਹੁਤ ਜ਼ਰੂਰੀ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਗੇਮਾਂ ਪੈ ਜਾਂਦੀਆਂ ਨੇ, ਪੇਜ ਕਿਸੇ ਦਾ ਹੁੰਦਾ। ਇੱਕ ਆ ਗੇਮ ਵਾਲਾ ਖਿਡੌਣੇ ਵਾਲੀ ਦੁਕਾਨ ਦਾ ਸੀ ਦੇਖਿਆ ਸੀ, ਪੇਜ ਕੋਈ ਚਲਾ ਰਿਹਾ, ਉਹਨਾਂ ਦਾ ਪੇਜ ਕੋਈ ਹੋਰ। ਤੇ ਮੈਂ ਵੀ ਵੀਡੀਓ ਦੇਖੀ ਯਾਰ, ਆਪਾਂ ਚੱਕ ਕੇ ਪੈਸੇ ਪਾ ਦਿੰਦੇ, ਉਹ ਚੀਜ਼ ਦਾ ਧਿਆਨ ਰੱਖਣਾ ਹਮੇਸ਼ਾ ਹੀ। ਪਿੰਡ ਪਹੁੰਚ ਗਏ ਸੀਗੇ ਜਿੱਥੇ ਮੈਂ ਸਾਈਨ ਕਰਕੇ ਜਾਣੇ ਸੀਗੇ ਸਰਪੰਚ ਸਾਹਿਬ ਕੋਲ, ਤੇ ਕੋਈ ਸਾਈਨ ਸੂਨ ਜੇ ਰਹਿੰਦੇ ਸੀਗੇ ਕਰਨ ਦੇ। ਜਦੋਂ ਹੁਣ ਆਪਣੀ ਪੰਚਾਇਤ ਸਟਾਰਟ ਹੁੰਦੀ ਆ, ਪਹਿਲਾਂ ਮਤੇ ਪੈਂਦੇ ਹੁੰਦੇ ਨੇ ਵੀ ਆਹ ਚਕੋਹੀ ਪਿੰਡ ਦੇ ਵਿੱਚ ਆਹ ਫਲਾਣੀ ਜਗ੍ਹਾ ਜੇ ਧਲਾਣਾ ਧਲਾਣਾ ਮਤਲਬ ਜੋ ਵੀ ਚੀਜ਼ਾਂ ਹੁੰਦੀਆਂ ਨੇ, ਉਹਦੇ ਤੇ ਪੂਰੀ ਪੰਚਾਇਤ ਦੇ ਸਰਪੰਚਾਂ ਦੇ, ਪੰਚਾਂ ਦੇ ਸਾਈਨ ਹੁੰਦੇ ਹੁੰਦੇ ਨੇ। ਉਸ ਕਰਕੇ ਚਕੋਹੀ ਆਇਆ ਸੀਗਾ। ਬਾਕੀ ਤਕਰੀਬਨ ਚਕੋਹੀ ਪਹੁੰਚ ਜੀਦਾ, ਜਦੋਂ ਵੀ ਕਾਲ ਆਉਂਦੀ ਵੀ ਵੀਰੇ ਆਹ ਕੰਮ ਆ ਜੋ ਕੰਮ ਆ, ਤਾਂ ਆਪਾਂ ਆਪਣਾ ਪਹੁੰਚ ਜੀਦਾ, ਠੀਕ ਆ। ਜਿਵੇਂ ਹੁਣ BDO ਦਫ਼ਤਰ ਦੇ ਵਿੱਚ ਹੁਣ ਮੀਟਿੰਗਾਂ ਚੱਲ ਰਹੀਆਂ ਨੇ, ਸਭ ਨੂੰ ਪਤਾ ਹੀ ਹੋਣਾ, ਦੱਸ ਰਹੇ ਨੇ ਵੀ ਪਿੰਡਾਂ ਦੇ ਵਿੱਚ ਕਿਵੇਂ ਕਿਵੇਂ ਵਿਕਾਸ ਕਰਨਾ, ਕੀ ਚੀਜ਼ਾਂ ਕਰਨੀਆਂ ਨੇ, ਹਨਾ। ਉਸ ਤੋਂ ਬਾਅਦ ਸਰਪੰਚ ਸਾਹਿਬ ਨੂੰ ਲੈ ਕੇ ਨਾਲ ਮਾਣੇ ਨੂੰ ਆਪਾਂ ਉੱਧਰ ਆਪਣੇ ਸ਼ਮਸ਼ਾਨ ਘਾਟ ਚਲੇ ਗਏ, ਮੜੀਆਂ ਕਹਿ ਦਿੰਦੇ ਹਾਂ ਜਿਵੇਂ ਸਾਡੇ ਪਿੰਡ। ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਅਸੀਂ ਦੇਖਿਆ ਵੀ ਉੱਥੇ ਜਿਹੜੀ ਲੌਕ ਇੱਟ ਪਈ ਸੀਗੀ ਪਿੰਡ ਦੀ, ਵੀ ਜੋ ਵੀ ਕੰਮ ਕਰਨੇ ਵਾਲਾ, ਮੈਂ ਕਿਹਾ ਯਾਰ ਲਵਾ ਕੇ ਪਰਾਂ ਕਰਦੇ ਹਾਂ ਆਪਾਂ। ਤੇ ਥੋੜ੍ਹੀ ਮੋਟੀ ਉੱਥੇ ਜਾ ਕੇ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਫਿਰ ਉਹਨੇ ਗੱਲਾਂ ਬਾਤਾਂ ਕਰੀਆਂ ਵੀ ਚੱਲ ਯਾਰ ਮਾਣੇ ਵੀ ਆਪਾਂ ਆਹ ਚੀਜ਼ਾਂ ਥੋੜ੍ਹੀਆਂ ਮੋਟੀਆਂ ਕਰਕੇ ਇੱਥੋਂ ਆਹ ਚੀਜ਼ ਸੈਟਿੰਗ ਹੋ ਸਕਦੀ ਆ, ਉੱਥੇ ਆਹ ਚੀਜ਼ ਦੀ ਸੈਟਿੰਗ ਹੋ ਸਕਦੀ ਆ, ਹਨਾ। ਜਿਵੇਂ ਹੁਣ ਅੱਜ ਆਪਣੇ ਨਰੇਗਾ ਨੂੰ ਆਪਣੇ ਪਿੰਡ ਦੇ ਵਿੱਚ ਐਂਟਰ ਕਰਤਾ ਵੀ ਪਹਿਲਾਂ ਜਿਹੜੀ ਫਿਰਨੀ ਆ ਇਹਨੂੰ ਆਲੇ ਦੁਆਲੇ ਸਾਫ਼ ਕਰ ਲਈਏ, ਇੱਥੇ ਆਹ ਚੀਜ਼ ਕਰ ਲਈਏ। ਜਿਵੇਂ ਹੁਣ ਆਪਣੇ ਸਾਡੇ ਪਿੰਡ ਮੜੀ ਜਿਵੇਂ ਬੈਠਣੇ ਵਾਲੀ ਜਗ੍ਹਾ, ਉਹਦੇ ਕੋਲ ਜਿਵੇਂ ਅਸੀਂ ਗੱਲਬਾਤ ਕਰਦੇ, ਚਲੋ ਇਹ ਗੱਲਾਂ ਥੋੜ੍ਹੀਆਂ ਹਾਈਡ ਹੀ ਚੰਗੀਆਂ ਲੱਗਦੀਆਂ ਨੇ। ਪਿੰਡ ਦੇ ਮਾਮਲਿਆਂ ਨੂੰ ਮੈਂ ਵੀਡੀਓ ਦੇ ਵਿੱਚ ਨਹੀਂ ਲਿਆਉਣਾ ਚਾਹੁੰਦਾ ਵੀ ਉਹ ਚੀਜ਼ਾਂ, ਆਹ ਚੀਜ਼ਾਂ ਨੂੰ, ਇਹਨਾਂ ਨੂੰ ਮੈਂ ਬਾਹਰੇ ਰੱਖਣਾ ਚਾਹੁੰਦਾ। ਤੇ ਇਹ ਵੀ ਇੱਕ ਬਲੌਗ ਦਾ ਹਿੱਸਾ ਬਣ ਗਏ ਤਾਂ ਵੀਡੀਓ ਪਾਉਣੀ ਪੈ ਗਈ। ਬਾਕੀ ਪਿੰਡ ਦੇ ਵਿੱਚ ਐਂ ਹੁੰਦਾ ਯਾਰ, ਪਿੰਡ ਦੇ ਨਾਲ ਜੁੜੇ ਰਹਿਣਾ ਸਭ ਤੋਂ ਵਧੀਆ ਲੱਗਦਾ ਮੈਨੂੰ, ਵੀ ਪਿੰਡ ਦੇ ਨਾਲ ਬੰਦਾ ਜੁੜਿਆ ਰਹਿਣਾ ਚਾਹੀਦਾ। ਜਿਵੇਂ ਹੁਣ ਮੈਂ ਪਹਿਲਾਂ ਪਿੰਡ ਤੋਂ ਆਪਣਾ ਫਤਿਹਗੜ੍ਹ ਸਾਹਿਬ ਚਲਿਆ ਗਿਆ ਸੀਗਾ, ਕੋਈ ਕਾਰਨ ਨਹੀਂ ਸੀ ਬਣਦਾ ਪਿੰਡ ਆਉਣ ਦਾ, ਵੀ ਕੋਈ ਕਾਰਨ ਹੋਵੇ, ਕੱਲ੍ਹ ਨੂੰ ਜਵਾਕ ਵੀ ਅੱਗੇ ਬੰਦੇ ਦੇ, ਹਨਾ, ਪਿੰਡ 'ਚ ਰਹਿਣ, ਖੇਡਣ ਜਾਂ ਜੁੜਿਆ ਹੀ ਰਹੇ ਬੰਦਾ, ਹਨਾ, ਕੰਮਾਂ ਕਾਰਾਂ ਦੇ ਵਿੱਚ, ਵਿਆਹ ਸ਼ਾਦੀਆਂ ਦੇ ਵਿੱਚ, ਦੁੱਖ ਸੁੱਖ ਦੇ ਵਿੱਚ। ਬਾਕੀ ਆਹ ਮੁੰਡਾ ਵਧੀਆ ਕੰਮ ਕਰਦਾ, ਇਹ ਦੱਸਦਾ ਸੀਗਾ, ਕਹਿੰਦਾ ਬਾਈ ਇੰਨੇ ਇੰਨੇ ਕੁ ਬੂਟੇ ਸੀਗੇ, ਕਹਿੰਦਾ ਜਦ ਅਸੀਂ ਲਾਏ ਸੀਗੇ ਸਾਰੇ ਰੋਡ ਤੇ, ਤੇ ਅੱਜ ਏਡੇ ਏਡੇ ਹੋ ਗਏ। ਮੈਂ ਕਿਹਾ ਬਹੁਤ ਵਧੀਆ ਗੱਲ ਆ ਵੀ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀ ਕੋਸ਼ਿਸ਼ ਹੋ ਸਕਦੀ ਹੈ ਵੱਧ ਤੋਂ ਵੱਧ ਬਾਬਾ ਜੀ ਸੁੱਖ ਰੱਖਣ, ਬੂਟੇ ਲਾ ਸਕੀਏ ਹੋਰ। ਬਾਕੀ ਇਸ ਵਾਰ ਸਾਡੇ ਪਿੰਡ ਦੀ ਪੰਚਾਇਤ ਵਧੀਆ ਹੀ ਆਈ ਆ ਉੱਥੇ, ਹਰ ਵਾਰ ਸਾਡੇ ਪਿੰਡ ਦੇ ਬੰਦੇ ਸਾਰੇ ਘੈਂਟ ਹੀ ਹੁੰਦੇ ਨੇ, ਹਰ ਵਾਰ ਸਾਥ ਦਿੰਦੀ ਆ। ਉਸ ਤੋਂ ਬਾਅਦ ਉੱਥੇ ਆਪਣੇ ਧਰਮਸ਼ਾਲਾ ਦੇ ਵਿੱਚ ਆਪਣੇ ਟੀਨਾਂ ਪਾਉਣੀਆਂ ਸੀਗੀਆਂ ਲੰਗਰ ਹਾਲ ਲਈ। ਅਸੀਂ ਉਹਦੇ ਲਈ ਟੀਨਾਂ ਦੇਖਣ ਆਏ ਸੀਗੇ। ਪਹਿਲਾਂ ਹੀ ਸੋਚਿਆ ਸੀ ਯਾਰ ਲੋਹੇ ਦੀਆਂ ਟੀਨਾਂ ਕਿ ਪੱਥਰ ਦੀਆਂ ਟੀਨਾਂ। ਫਿਰ ਸਾਡੇ ਪਿੰਡ ਦੇ ਜਿਹੜੇ ਸੂਝਵਾਨ ਬੰਦੇ ਨੇ, ਮੇਨ ਨੇ, ਉਹ ਕਹਿੰਦੇ ਯਾਰ ਵੀ ਪੱਥਰ ਦੀਆਂ ਟੀਨਾਂ ਵਧੀਆ ਰਹਿੰਦੀਆਂ ਨੇ ਤੇ ਕਾਮਯਾਬ ਵੀ ਨੇ, ਤੇ ਉਹਦੇ ਵਿੱਚ ਪਾਣੀ ਜਿਵੇਂ ਪਾਣੀ ਪੂਣੀ ਨਹੀਂ ਚੋਂਦਾ। ਮੈਂ ਕਿਹਾ ਚਲੋ ਫਿਰ ਪੱਥਰ ਦੀਆਂ ਸਿਲੈਕਟ ਕਰ ਲੈਂਦੇ ਹਾਂ। ਫਿਰ ਰੇਟ ਭਾਅ ਲਵਾਉਣ ਲੱਗਿਆ ਸੀ ਵੀ ਕਿੱਥੋਂ ਰੇਟ, ਕੀ ਰੇਟ ਮਿਲਦਾ। ਤੇ ਪਹਿਲਾਂ ਕੁਛ 580 ਕੁ ਰੁਪਏ ਫੁੱਟ ਮਿਲਦੀਆਂ ਸੀਗੀਆਂ ਇੱਕ ਸੀਟ ਪੂਰੀ, ਮਤਲਬ ਚਾਦਰ ਜੀ। ਫਿਰ 600 ਵਾਲੀ ਸਿਲੈਕਟ ਕਰ ਲਈ ਸੀ ਵੀ ਵਧੀਆ ਬ੍ਰਾਂਡ ਦੀ ਆ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਕੋਲੋਂ ਸਕੂਟਰੀ ਦਾ ਲੋਨ ਕਰਾਇਆ ਸੀਗਾ ਤੇ ਉਹ ਆਪਾਂ ਕਲੀਅਰ ਕਰਤਾ ਸੀ। ਉਹਦੀ NOC ਚਾਹੀਦੀ ਸੀ। NOC ਦਾ ਕਾਰਨ ਵੀ ਕੀ ਬਣ ਗਿਆ ਸੀਗਾ, ਕਿਸੇ ਦਾ ਸਿਬਲ ਮੇਰੇ ਸਿਬਲ ਤੇ ਚੜ੍ਹ ਗਿਆ। ਮੰਨ ਲਓ ਕੋਈ ਮੁੰਡਾ ਗੁਰਪ੍ਰੀਤ ਸਿੰਘ, ਉਹ ਸਨ ਆਫ ਦਰਸ਼ਨ ਸਿੰਘ, ਜਾਂ ਨਾਮ ਸੇਮ ਹੋ ਗਏ ਜਾਂ ਕੋਈ ਐਵੇਂ ਦਾ ਸੀਨ ਹੋਇਆ, ਉਹਦਾ ਸਿਬਲ ਸਾਰਾ ਮੇਰੇ ਤੇ ਚੜ੍ਹਿਆ ਹੋਇਆ ਸੀ ਵੀ ਇੰਨੇ ਲੋਨ ਚੱਲਦੇ ਜੀ, ਫਲਾਣਾ ਚੱਲਦਾ, ਤਾਂ ਕਰਕੇ ਮੇਰਾ ਸਿਬਲ ਖਰਾਬ ਹੋ ਰਿਹਾ ਜੀ। ਧਿਆਨ ਰੱਖਿਆ ਕਰੋ ਇਹ ਚੀਜ਼ਾਂ ਦਾ। ਉਸ ਤੋਂ ਬਾਅਦ ਸਾਰਾ ਆਪਣਾ ਸਮਾਨ ਲੋਡ ਲੂਡ ਹੋ ਗਿਆ, ਲੋਹੇ ਲੂਹੇ ਦੀਆਂ ਜਿੰਨੀਆਂ ਰੌਡਾਂ ਚਾਹੀਦੀਆਂ ਸੀਗੀਆਂ, ਚਾਦਰਾਂ ਚਾਹੀਦੀਆਂ ਸੀ, ਲੋਡ ਕਰਕੇ ਪਿੰਡ ਤੋਂ ਆਉਂਦੇ ਹੋਏ ਰਸੂੜਲੇ ਭੱਠੀ ਲੱਗਦੀ ਆ ਮੂੰਗਫਲੀ ਦੀ। ਜੇ ਕਦੇ ਵੀ ਲੰਘੇ ਨਾ ਤੁਸੀਂ ਮਲੇਰਕੋਟਲੇ ਨੂੰ ਖੰਨੇ ਤੋਂ ਜਾਂ ਜਰਗ ਨੂੰ ਗਏ, ਰਸੂੜਲੇ ਦੇ ਮੇਨ ਚੌਂਕ, ਜਿਹੜਾ ਰਸੂੜਲੇ ਗਾਂਧੀ ਵਾਲਾ ਪਿੰਡ ਆ ਨਾ, ਉਹਦੇ ਚੌਂਕ ਦੇ ਵਿੱਚ, ਮਤਲਬ ਜਿਹੜਾ ਮੇਨ ਰੋਡ ਦਾ ਅੱਡਾ ਆਉਂਦਾ, ਉਹਦੇ ਸਾਹਮਣੇ, ਮੈਂ ਕਹਿੰਦਾ ਛੋਟੇ ਹੁੰਦੇ ਤੋਂ ਹੀ ਤਾਂ ਅਸੀਂ ਉਹ ਦੇਖਦੇ ਹੁੰਦੇ ਮਾਤਾ ਨੂੰ, ਉੱਥੇ ਮੂੰਗਫਲੀ ਦੀ ਭੱਠੀ ਲੱਗਦੀ ਆ ਤੇ ਮੂੰਗਫਲੀ ਦਾ ਟੇਸਟ ਅਲੱਗ ਹੀ ਆ। ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਬੈਸਟ ਕਹਿੰਦੇ ਨੇ ਬੈਸਟ, ਉਹ ਬੈਸਟ ਮੂੰਗਫਲੀ ਇੱਥੇ ਮਿਲਦੀ ਆ। ਜਦੋਂ ਤੁਸੀਂ ਛੋਟਾ Khanna ਟੱਪ ਗਏ, ਧਿਆਨ ਰੱਖਿਓ, ਰਸੂੜਲਾ ਪਿੰਡ ਆਊਗਾ, ਉੱਪਰ ਹੀ ਤੁਹਾਨੂੰ ਭੱਠੀ ਲੱਗੀ ਦਿਖ ਜਾਣੀ ਆ। ਤੇ ਸਾਰੀ ਠੰਡ, ਮਤਲਬ ਇਹ ਸਾਰਾ ਸਾਲ ਹੀ ਰਹਿੰਦੀ ਆ, ਪਰ ਸਾਰੀ ਠੰਡ ਇੰਨੀ ਭੀੜ ਰਹਿੰਦੀ ਆ ਤੇ ਜਿਹਨੂੰ ਵੀ ਖਵਾਈ ਦੀ ਆ ਵੀ ਅਗਲਾ ਕਹਿੰਦਾ ਯਾਰ ਵਾਹ ਵਾਹ, ਕਿਆ ਬਾਤ ਆ। ਜਿਵੇਂ ਇੱਧਰ ਹਰਵੀਰ ਸਿੰਘ ਦਾ, ਇਹਨੂੰ ਵੀ ਮੈਂ ਪਿੰਡੋਂ ਨਾਲ ਲਿਆ ਸੀਗਾ। ਮੈਂ ਕਿਹਾ ਆ ਜਾ ਚੱਲ, ਦੋ ਰਾਤ ਇਹਨੂੰ ਛੁੱਟੀਆਂ ਸੀਗੀਆਂ ਸ਼ਨੀਵਾਰ ਐਤਵਾਰ ਦੀ, ਮੈਂ ਆ ਜਾ ਮਿੱਤਰਾ ਫਿਰ ਤੂੰ ਉੱਥੇ ਰਹੀਂ, ਘੈਂਟ ਆ ਬੰਦਾ, ਕੰਮ ਕੁੰਮ ਵੀ ਸਿੱਖ ਲੈਂਦਾ ਤੇ ਕੰਮ ਕਰਨ ਨੂੰ ਵੀ ਸ਼ੇਰ ਆ। ਤੇ ਦੇਖ ਲਓ ਮੁੰਡੇ ਕੋਲ ਹਲੇ ਤੱਕ ਫੋਨ ਨਹੀਂ ਹੈਗਾ। ਐਵੇਂ ਹੀ ਹੋਣਾ ਚਾਹੀਦਾ, ਜਵਾਕਾਂ ਕੋਲ ਜਲਦੀ ਫੋਨ ਨਾ ਦਿਓ ਕਦੇ ਵੀ। ਉਸ ਤੋਂ ਬਾਅਦ ਆਪਣੇ ਫਰੂਟ ਫਰਾਟ ਖਰੀਦ ਕੇ, ਜਿਵੇਂ ਆਪਣੇ ਬਨਾਨਾ ਹੋ ਗਏ, ਐਪਲ ਉਪਲ ਜੇ ਲੱਲੇ ਭੱਬੇ ਦੇ, ਤੇ ਖਰੀਦ ਖਰੂਦ ਕੇ ਆਪਣੇ ਲੈ ਆਏ ਸੀਗੇ। ਜਿਹੜੇ ਮੈਂ ਕਹਿੰਦਾ ਹਮੇਸ਼ਾ ਬੰਦੇ ਨੂੰ ਸਿਹਤ ਦਾ ਧਿਆਨ ਰੱਖਣਾ ਚਾਹੀਦਾ। 5 ਵਜੇ ਕਿੱਥੇ? ਜਿਮ ਦੇ ਵਿੱਚ? 4:45 ਵਜੇ ਠਾਲਣਾ ਤੁਸੀਂ ਮੈਨੂੰ, ਹੈ ਮੰਮੀ? ਸਵੇਰੇ 4:45 ਵਜੇ ਤੋਂ ਟੀਮ ਸਾਡੀ ਤਿਆਰ ਆ, ਅਰਸ਼, ਮੈਂ, ਮਾਨ, ਡੈਡੀ ਇਕੱਠੇ ਜਿਮ ਲਾਇਆ ਕਰਨੀ ਹੁਣ ਕੱਲ੍ਹ ਤੋਂ ਹੀ ਸਵੇਰੇ। ਤੁਸੀਂ ਵੀ ਪੱਕਾ? ਦੇਖ ਲਓ। ਲੈ ਵੀ ਮਾਤਾ ਵੀ ਸਾਡੇ ਨਾਲ ਐਡ ਆ ਮਿੱਤਰੋ। ਪੱਕਾ ਵੀ ਤੁਸੀਂ ਠਾਲਣਾ। ਜਿਹੜਾ ਲੋਹੇ ਵਾਲਾ ਗੇਟ ਆ ਨਾ, ਸੁਣ ਮੇਰੀ ਗੱਲ, ਇੱਕ ਹਥੌੜਾ ਨਹੀਂ ਵੀ ਉੱਥੇ ਕੋਠੇ ਤੇ ਜਿਮ 'ਚ ਮੰਮੀ, ਜੇ ਉਹ ਕੋਈ ਨਹੀਂ ਉੱਠ, ਇੰਨੀ ਨਹੀਂ ਉੱਠਦਾ। ਹਥੌੜਾ ਨਹੀਂ ਜਿਹੜਾ ਉੱਤੇ, ਉਹਨੂੰ ਇਹ ਗੇਟ 'ਚ ਮਾਰਿਓ ਲਿਆ ਕੇ। Ton ton ton. ਠੀਕ ਆ ਡੈਡੀ, ਤੁਹਾਡੀ ਜ਼ਿੰਮੇਵਾਰੀ ਆ ਠਾਲਣਾ। ਮੰਮੀ ਵੀ ਜਿਮ ਲਾਊ ਸਵੇਰੇ ਸਾਡੇ ਨਾਲ। ਡੈਡੀ, ਪੱਕੀ ਗੱਲ ਆ? ਪੱਕੀ।